ਲਸਕਦਾ ਸੀ ਤੇ ਦਿਲ ਧੱਕ ਧੱਕ ਕਰਦਾ ਸੀ, ਜਾਣੀ ਕਿ ਐਂ ਲੱਗਦਾ ਸੀਗਾ ਵੀ ਜਿਵੇਂ ਸਾਰਾ ਕੁਝ ਬਰਬਾਦ ਹੋ ਗਿਆ। ਜਿਹੜਾ ਜਾਣੀ ਕਿ ਕਿਸਾਨ ਦੇ ਉੱਪਰ ਮਾਰ ਪਈ ਆ, ਰਾਤ ਬਹੁਤ ਜ਼ਿਆਦਾ ਝਖੇੜਾ, ਬਹੁਤ ਜ਼ਿਆਦਾ ਤੂਫਾਨ ਸੀਗਾ, ਜਿਹਨੇ ਜਾਣੀ ਕਿ ਕਣਕ ਵਸਾ ਕੇ ਰੱਖਤੀ। ਫਰਜ਼ ਆ ਆਪਦਾ ਦੁੱਖ ਰੋਣਾ ਕਿਸੇ ਵੀ ਅਫਸਰ ਕੋਲੇ, ਚਾਹੇ ਸਰਕਾਰ ਆ, ਸੁਣਨਾ ਨਾ ਸੁਣਨਾ ਸਰਕਾਰ ਦੀ ਜ਼ਿੰਮੇਵਾਰੀ ਆ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ The Summer News ਤੇ ਮੈਂ ਬਠਿੰਡਾ ਤੋਂ ਜਸਕਰਨ ਸਿੰਘ। ਬੀਤੀ ਰਾਤ ਤੂਫਾਨ ਆਇਆ, ਝੱਖੜ ਆਇਆ ਤੇ ਉਸ ਦੇ ਨਾਲ ਫਸਲਾਂ ਦਾ ਬਹੁਤ ਜ਼ਿਆਦਾ ਆਪਣਾ ਨੁਕਸਾਨ ਹੋਇਆ ਹੈ। ਸਾਡੇ ਨਾਲ ਕੁਝ ਕਿਸਾਨ ਆਗੂ ਇੱਥੇ ਆਪਣਾ ਮੌਜੂਦ ਹਨ, ਅਸੀਂ ਉਹਨਾਂ ਨਾਲ ਗੱਲ ਕਰਾਂਗੇ ਕਿੰਨਾ ਕੁ ਨੁਕਸਾਨ ਹੋਇਆ, ਕਿੰਨਾ ਕੁ ਝੱਖੜ ਆਇਆ, ਕਿੰਨੀਆਂ ਕੁ ਫਸਲਾਂ ਇਹ ਆਪਾਂ ਡਿੱਗੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਧੰਨਵਾਦ ਜੀ। ਮੇਰਾ ਨਾਮ ਅਮਰਜੀਤ ਹਣੀ, ਬੀਕੇ ਡਕੌਂਦਾ ਧਨੇਰ ਦੇ ਆਗੂ।
ਸਰ, ਜੇ ਆਪਾਂ ਗੱਲ ਕਰੀਏ ਬੀਤੀ ਰਾਤ ਜਿਹੜਾ ਇਹ ਆਪਣਾ ਆਇਆ ਤੂਫਾਨ ਆਇਆ ਹੈ, ਕਿੰਨਾ ਕੁ ਨੁਕਸਾਨ ਫਸਲਾਂ ਦਾ, ਕਿੰਨੀਆਂ ਕੁ ਫਸਲਾਂ ਡਿੱਗ ਪਈਆਂ ਨੇ?
ਦੇਖੋ ਜੀ, ਆਹ ਤੁਹਾਡੇ ਸਾਹਮਣੇ ਆ ਜਿਹੜਾ ਨੁਕਸਾਨ ਹੋਇਆ ਬਹੁਤ, ਯਾਨੀ ਕਿ ਤਿੰਨ ਵਾਰਾਂ ਜਿਹੜੀ ਐਤਕੀਂ ਖੇਤੀ ਨੂੰ ਮਾਰ ਪੈ ਗਈ ਆ। ਸਾਡੀ ਜਿਹੜੀ ਖੇਤੀ ਆ ਕੁਦਰਤੀ ਖੇਤੀ ਆ, ਮੌਸਮ ਤੇ ਆ। ਹੁਣ ਧੀਆਂ ਪੁੱਤਾਂ ਵਾਂਗੂ ਜਿਹੜੀ ਪਾਲੀ ਹੋਈ ਫਸਲ ਆ, ਜਾਣੀ ਕਿ ਰਾਤ ਜਦੋਂ ਮੀਂਹ ਲਸਕਦਾ ਸੀ ਤੇ ਦਿਲ ਧੱਕ ਧੱਕ ਕਰਦਾ ਸੀ, ਜਾਣੀ ਕਿ ਐਂ ਲੱਗਦਾ ਸੀਗਾ ਵੀ ਜਿਵੇਂ ਸਾਰਾ ਕੁਝ ਬਰਬਾਦ ਹੋ ਗਿਆ। ਜਦੋਂ ਮੌਸਮ ਖਰਾਬ ਹੁੰਦਾ ਉਦੋਂ ਹੀ ਕਿਸਾਨ ਦੇ ਜਿੰਨੇ ਮੂੰਹ ਤੇ ਚਿਹਰੇ ਤੇ ਹੁੰਦੀ ਆ ਜਿਹੜੀਆਂ ਲਖੀਰਾਂ ਪੈ ਜਾਂਦੀਆਂ, ਜਾਣੀ ਕਿ ਫਿਕਰ ਪੈ ਜਾਂਦਾ ਕਿ ਪਤਾ ਨਹੀਂ ਮੇਰੀ ਫਸਲ ਦਾ ਕੀ ਬਣੂ। ਆ ਹੁਣ ਤੁਹਾਡੇ ਸਾਹਮਣੇ ਆ ਕਿ ਤੀਜੀ ਵਾਰ ਆ ਜਿਹੜਾ ਜਾਣੀ ਕਿ ਕਿਸਾਨ ਦੇ ਉੱਪਰ ਮਾਰ ਪਈ ਆ। ਰਾਤ ਬਹੁਤ ਜ਼ਿਆਦਾ ਝਖੇੜਾ, ਬਹੁਤ ਜ਼ਿਆਦਾ ਤੂਫਾਨ ਸੀਗਾ, ਜਿਹਨੇ ਜਾਣੀ ਕਿ ਕਣਕ ਵਸਾ ਕੇ ਰੱਖਤੀ, ਧਰਤੀ ਦੇ ਨਾਲ ਲਾਤੀ ਆ। ਜਾਣੀ ਕਿ ਕਿੱਲੇ ਮਗਰ ਮਿਨੀਮਮ ਘੱਟ ਤੋਂ ਘੱਟ ਜਾਣੀ ਕਿ 15 ਕੁ ਮਣ ਦਾ ਜਿਹੜਾ ਕਿੱਲੇ ਦਾ ਕਿਸਾਨ ਦਾ ਨੁਕਸਾਨ ਹੋਊਗਾ। ਜਾਣੀ ਕਿ ਕਹਿਣ ਦਾ ਭਾਵ ਆ ਵੀ ਜਾਣੀ ਕਿ 6 ਕੁ ਕੁਆਂਟਲ ਜਾਣੀ ਕਿ ਕਿਸਾਨ ਦਾ ਨੁਕਸਾਨ, ਤੇ ਜੇ 2000 ਤੋਂ ਹਿਸਾਬ ਲਾਈਏ ਜਾਣੀ ਕਿ 12,000 ਰੁਪਇਆ ਪ੍ਰਤੀ ਕਿਸਾਨ ਦਾ ਜਿਹੜਾ ਕਣਕ ਦੇ ਡਿੱਗਣ ਦੇ ਕਰਕੇ ਨੁਕਸਾਨ ਹੋ ਜਾਊਗਾ।
ਨੁਕਸਾਨ ਦੀ ਤੁਹਾਡੇ ਵੱਲੋਂ ਇਹ ਆਪਣਾ ਗੱਲ ਕੀਤੀ ਗਈ ਹੈ, ਇਸ ਤੋਂ ਪਹਿਲਾਂ ਵੀ ਫਸਲਾਂ ਦਾ ਨੁਕਸਾਨ ਹੋਇਆ ਹੈ, ਕੀ ਉਹ ਸਾਰੇ ਮੁਆਵਜ਼ੇ ਮਿਲ ਚੁੱਕੇ ਨੇ ਤੁਹਾਨੂੰ ਹੁਣ ਤੱਕ?
ਦੇਖੋ ਜੀ, ਸਰਕਾਰ ਹਰ ਵੇਲੇ ਸਰਕਾਰ ਕਹਿੰਦੀ ਹੈ ਕਿ ਅਸੀਂ ਕਿਸਾਨਾਂ ਦੀ ਬਾਂਹ ਫੜਾਂਗੇ, ਕਿਸਾਨਾਂ ਨੂੰ ਮੁਆਵਜ਼ਾ ਦੇਵਾਂਗੇ। ਪਹਿਲੀ ਗੱਲ ਤਾਂ ਜਿਹੜਾ ਮੁਆਵਜ਼ਾ ਦਿੰਦੇ ਜਾਣੀ ਕਿ ਕੋਈ 6600 ਰੁਪਿਆ, ਜਾਣੀ ਕਿ ਕੋਈ 10,000 ਰੁਪਿਆ, 12,000, ਜਾਣੀ ਕਿ ਇਹ ਮੁਆਵਜ਼ਾ ਨਹੀਂ, ਇੱਕ ਸਹਾਇਤਾ। ਮੁਆਵਜ਼ੇ ਦਾ ਹੁੰਦਾ ਜਾਣੀ ਕਿ ਵੱਡੀ ਪੱਧਰ ਤੇ ਨੁਕਸਾਨ ਹੋਇਆ ਤੇ ਉਹਦੀ ਪੂਰੀ ਦੀ ਭਰਪਾਈ ਜਾਣੀ ਕਿ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਦਾ ਵੀ ਕੁਝ ਪਰਸੈਂਟ ਕੇਂਦਰ ਸਰਕਾਰ ਪਾਉਂਦੀ ਹੈ, ਕੁਝ ਪੰਜਾਬ ਸਰਕਾਰ ਪਾਉਂਦੀ ਆ। ਉਹਦਾ ਕਰਕੇ ਇਹ ਕਹਿੰਦੇ ਆ ਕਿ ਅਸੀਂ ਮੁਆਵਜ਼ਾ ਦਿੱਤਾ, ਜਾਣੀ ਕਿ ਮੁਆਵਜ਼ਾ ਤਾਂ ਹਜੇ ਤੱਕ ਮਿਲਿਆ ਨਹੀਂ। ਸਹਾਇਤਾ ਵੀ ਜਿਹੜੀ ਆ 6800 ਰੁਪਿਆ ਤੇ 10,000 ਤੇ 12,000 ਰੁਪਿਆ, ਐਤਕੀਂ ਤੱਕ ਜਿਹੜਾ ਤਿੰਨ ਵਾਰਾਂ ਨੁਕਸਾਨ ਹੋਇਆ ਹਜੇ ਤੱਕ ਜਾਣੀ ਕਿ ਸਰਕਾਰ ਨੇ ਪ੍ਰੋਪਰ ਜਿਹੜੀ ਸਹਾਇਤਾ ਉਹ ਦਿੱਤੀ ਨਹੀਂ ਗਈ ਕਿਸਾਨਾਂ ਨੂੰ।
ਮੇਰਾ ਸਵਾਲ ਇਹ ਸੀਗਾ ਵੀ ਪਿਛਲੇ ਦਿਨੀਂ ਗੜੇਮਾਰੀ ਹੋਈ ਸੀ, ਤੁਹਾਡੇ ਏਰੀਏ ਦੇ ਬਹੁਤ ਸਾਰੇ ਕਿਸਾਨ ਹੈ, ਕੁਝ ਨੂੰ ਆਪਣਾ ਮੁਆਵਜ਼ਾ ਮਿਲ ਗਿਆ, ਕੁਝ ਰਹਿੰਦੇ ਨੇ, ਕੀ ਉਹਨਾਂ ਨੂੰ ਹੁਣ ਤੱਕ ਮਿਲਿਆ ਕਿ ਨਹੀਂ ਮਿਲਿਆ?
ਇਹ ਹੈ ਜੀ ਤੁਹਾਡਾ ਸਵਾਲ ਜਿਹੜਾ ਤੁਸੀਂ ਕਿਹਾ ਵੀ ਹਜੇ ਤੱਕ ਮਿਲਿਆ ਕਿ ਨਹੀਂ ਮਿਲਿਆ। ਜਿੱਥੇ ਕਿਤੇ ਮਿਲਿਆ ਉਹ ਲੋਕਾਂ ਨੇ ਆਪ ਦਾ ਸੰਘਰਸ਼ ਕਰਕੇ ਲਿੱਤਾ, ਜਾਣੀ ਕਿ ਸਰਕਾਰ ਕਾਨੂੰਨ ਕੁਝ ਪਹਿਲਾਂ ਇਹਨਾਂ ਨੇ ਕਿਹਾ ਸੀ ਕਿ ਵੀ ਗਰਦੌਰੀ ਬਾਅਦ ਚੋਂ ਜੋ ਪਹਿਲੀ ਘੱਟ ਤੋਂ ਘੱਟ ਕਿਸਾਨ ਦੇ ਨੁਕਸਾਨ ਹੋਏ ਤੋਂ 25,000 ਰੁਪਇਆ ਉਹਦੇ ਖਾਤੇ ਦੇ ਵਿੱਚ ਪਾਇਆ ਜਾਣੇ, ਜਾਣੀ ਕਿ ਗੱਲਾਂ ਕਰਨੀਆਂ ਤੇ ਗੱਲਾਂ ਨੂੰ ਅਮਲ 'ਚ ਲਾਗੂ ਕਰਨਾ ਹਜੇ ਤੱਕ ਹੋਇਆ ਨਹੀਂ। ਜਾਣੀ ਕਿ ਪੰਜਾਬ ਸਰਕਾਰ ਨੇ ਤਿੰਨ ਵਾਰ ਇਹਨਾਂ ਦੀ ਸਰਕਾਰ ਦੇ ਮਾਰ ਪੈ ਗਈ, ਤਿੰਨੇ ਵਾਰਾਂ 'ਚ ਜਾਣੀ ਕਿ ਪ੍ਰੋਪਰ ਜਿਹੜੀ ਕਿਸਾਨਾਂ ਨੂੰ ਯੋਗ ਸਹਾਇਤਾ ਸੀ ਉਹ ਨਹੀਂ ਦਿੱਤੀ ਗਈ।
ਬਹੁਤ ਸਾਰੇ ਜਿਹੜੇ ਆਪਣਾ ਕਿਸਾਨ ਨੇ ਉਹ ਲਗਾਤਾਰ ਹੁਣ ਵੀ ਡੀਸੀ ਨੂੰ ਮਿਲ ਰਹੇ ਨੇ, ਗੜੇਮਾਰੀ ਕਾਰਨ ਦਾ ਜਿਹੜਾ ਹੋਇਆ ਨੁਕਸਾਨ ਹੋਇਆ ਉਹ ਵੀ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ, ਹਜੇ ਤੱਕ ਗਿਰਦੌਰੀਆਂ ਨਹੀਂ ਹੋ ਵੀ ਹੋਈਆਂ ਸ਼ੁਰੂ ਕਿਉਂ ਹੋ ਗਈਆਂ?
ਦੇਖੋ ਜੀ, ਸਾਡਾ ਫਰਜ਼ ਆ ਆਪਦਾ ਦੁੱਖ ਰੋਣਾ ਕਿਸੇ ਵੀ ਅਫਸਰ ਕੋਲੇ, ਚਾਹੇ ਸਰਕਾਰ ਆ, ਸੁਣਨਾ ਨਾ ਸੁਣਨਾ ਸਰਕਾਰ ਦੀ ਜ਼ਿੰਮੇਵਾਰੀ ਆ। ਪਰ ਮੈਂ ਫਿਰ ਵੀ ਕਹਿਣਾ ਕਿ ਇੱਕੋ ਇੱਕ ਦੇਸ਼ ਦਾ ਉਹ ਕਿਸਾਨ ਆ, ਉਹ ਖੇਤੀ ਕਰਨ ਵਾਲਾ ਕਿ ਜਿਹਦੀ ਕੁਦਰਤ ਤੇ ਆ, ਕੋਈ ਵੀ ਕਾਰੋਬਾਰ ਕਰਦਾ ਉਸ ਦੇ ਕਾਰੋਬਾਰ ਦੀ ਸਿਕਿਉਰਿਟੀ ਆ, ਜੇ ਉਹਦਾ ਨੁਕਸਾਨ ਹੁੰਦਾ ਉਹਦੀ ਭਰਪਾਈ ਹੁੰਦੀ ਆ। ਜਾਣੀ ਕਿ ਇੱਕ ਇੱਕ ਭਾਰਤ ਦਾ ਕਿਸਾਨ ਆ ਕਿ ਜਦੋਂ ਵੀ ਉਹਦਾ ਨੁਕਸਾਨ ਆਉਂਦਾ ਉਹਦੀ ਕੋਈ ਵੀ ਸਰਕਾਰ ਭਰਪਾਈ ਨਹੀਂ ਕਰਦੀ। ਠੀਕ ਆ, ਕਹਿ ਦਿੰਦੇ ਆ ਕਿ ਗਰਦੌਰੀ ਕਰਾਂਗੇ, ਪਹਿਲਾਂ ਵੀ ਡੀਸੀ ਨੇ ਕਿਹਾ ਕਿ ਅਸੀਂ ਗਰਦੌਰੀ ਕਰਾਂਗੇ, ਹਜੇ ਤੱਕ ਜਾਣੀ ਕਿ ਆਹ ਦੂਜੀ ਫਸਲ ਹੈ ਜਿਹੜੀ ਝੋਨੇ ਤੋਂ ਬਾਅਦ ਕਣਕ ਦੀ ਆ ਗਈ ਕਿ ਹਜੇ ਤੱਕ ਜਿਹੜੇ ਪਿਛਲੇ ਰਹਿੰਦੇ ਆ ਉਹਨਾਂ ਦੀ ਵੀ ਨਹੀਂ ਗਰਦੌਰੀ। ਆਪਾਂ ਪਿਛਲੇ ਵਾਰ ਦੇਖਿਆ ਜਿਹੜਾ ਹੁਣ ਮੀਂਹ ਪੈ ਕੇ ਹਟਿਆ ਇੱਧਰ ਅਬਲੂ ਖਲਾਣੇ ਵਾਲੇ ਪਾਸੇ ਸਾਰਿਆਂ ਤੇ, ਉਧਰ ਕਿਸਾਨਾਂ ਦੇ ਕਿਹਾ ਸੀ ਕਿ ਗਰਦੌਰੀ ਕਰਾਂ, ਕੋਈ ਗਰਦੌਰੀ ਨਹੀਂ, ਕੋਈ ਸਹਾਇਤਾ ਨਹੀਂ, ਤੇ ਜਾਣੀ ਕਿ ਸਾਨੂੰ ਤਾਂ ਰੱਬ ਦੇ ਸਹਾਰੇ ਛੱਡਿਆ ਪਿਆ ਵੀ ਹੋ ਗਈ ਤਾਂ ਠੀਕ ਆ ਤੇ ਨਹੀਂ ਨਹੀਂ ਸਹੀ।
ਹੁਣ ਫਿਰ ਤੁਹਾਡੇ ਵੱਲੋਂ ਕਿਸ ਤਰ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ?
ਦੇਖੋ, ਸਾਡੀ ਮੰਗ ਆ ਕਿ ਸਾਡਾ ਜਿਹੜਾ ਨੁਕਸਾਨ ਹੋਇਆ, ਜਾਣੀ ਕਿ ਸਾਡਾ ਨਹੀਂ ਇਹ ਦੇਸ਼ ਦਾ ਨੁਕਸਾਨ ਹੋਇਆ, ਕਿਉਂਕਿ ਜਦੋਂ ਕੋਈ ਕਾਰੋਬਾਰ ਦਾ ਨੁਕਸਾਨ ਉਦੋਂ ਕਹਿੰਦੇ ਦੇਸ਼ ਦਾ ਨੁਕਸਾਨ ਹੋਇਆ। ਅਸੀਂ ਕਹਿੰਦੇ ਆਹ ਜਿਹੜਾ ਦੇਸ਼ ਦੇ ਵਿੱਚ ਅਨਾਜ ਭੰਡਾਰ ਦੀ ਲੋੜ ਨੂੰ ਪੂਰਤੀ ਕਰਨ ਵਾਲਾ ਕਿਸਾਨ ਆ ਉਹਦਾ ਨੁਕਸਾਨ ਨਹੀਂ, ਸਮੁੱਚੇ ਲੋਕਾਂ ਦਾ ਨੁਕਸਾਨ ਆ ਕਿ ਜੇ ਅਨਾਜ ਘੱਟ ਪੈਦਾ ਹੋਊਗਾ ਤੇ ਗਾਹਾਂ ਉਹ ਮਹਿੰਗਾਈ ਜਾਊਗੀ, ਗਾਹਾਂ ਔਖਾ ਹੋ ਜਾਊਗਾ। ਇਸ ਕਰਕੇ ਸਰਕਾਰ ਦੀ ਮੁੱਢਲੀ ਜ਼ਿੰਮੇਵਾਰੀ ਆ ਕਿ ਕਿਸਾਨਾਂ ਦਾ ਜਿੰਨਾ ਕੁ ਨੁਕਸਾਨ ਆ ਉਨੀ ਕੁ ਸਰਕਾਰ ਉਹਦੀ ਬਾਂਹ ਫੜੇ ਤਾਂ ਕਿ ਕਿਸਾਨ ਦੇ ਜਿਹੜੀ ਜ਼ਖਮਾਂ ਤੇ ਆ ਉਹ ਮਲਮ ਲਾਈ ਜਾ ਸਕੇ।
ਕਿਸ ਤਰ੍ਹਾਂ ਦੀ ਮੰਗ ਕੀਤੀ ਜਾ ਰਹੀ ਹੈ ਹੁਣ ਇਸ ਦੀ ਗਰਦੌਰੀ ਹੋਵੇ ਜਾਂ ਕਿਸ ਤਰ੍ਹਾਂ ਕਿੰਨੇ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ?
ਦੇਖੋ ਜੀ, ਜਿਹੜਾ ਜਿੰਨਾ ਬਠਿੰਡੇ ਜ਼ਿਲ੍ਹੇ ਦੇ ਵਿੱਚ ਨੁਕਸਾਨ ਹੋਇਆ ਵੱਡੀ ਪੱਧਰ ਤੇ, ਫੌਰੀ ਖੇਤ ਦੇ ਵਿੱਚ ਜਾ ਕੇ ਜਿੰਨਾ ਉਹਦਾ ਨੁਕਸਾਨ ਹੋਇਆ ਉਹਦੇ ਮੁਤਾਬਕ ਜਾਣੀ ਕਿ ਉਹਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਜਿਹੜੀ ਮੰਗ ਆ ਵੀ ਘੱਟ ਤੋਂ ਘੱਟ ਮਿਨੀਮਮ ਨਾ ਵਾਲਾ ਤਾਂ ਸਰਕਾਰ ਜਾਣੀ ਕਿ 30,000 ਰੁਪਇਆ ਤਾਂ ਏਕੜ ਆ ਜਿਹੜਾ ਕਿਸਾਨ ਨੂੰ ਸਹਾਇਤਾ ਦੇਵੇ ਤਾਂ ਕਿ ਉਹ ਮਾੜਾ ਜਿਹਾ ਮੁੜ ਕੇ ਪੈਰਾਂ ਸਿਰ ਤੇ ਖੜਾ ਹੋ ਸਕੇ।
ਬਿਲਕੁਲ ਜੀ, ਇਹ ਸਨ ਸਾਡੇ ਨਾਲ ਕਿਸਾਨ ਆਗੂ ਅਮਰਜੀਤ ਹਾਣੀ, ਜਿਨ੍ਹਾਂ ਦਾ ਕਹਿਣਾ ਹੈ ਕਿ ਜੋ ਆਪਣਾ ਪਿਛਲੇ ਦਿਨੀ ਗੜੇਮਾਰੀ ਕਾਰਨ ਨੁਕਸਾਨ ਹੋਇਆ ਉਹਨਾਂ ਦੇ ਹਜੇ ਤੱਕ ਮੁਆਵਜ਼ਾ ਨਹੀਂ ਮਿਲਿਆ ਤੇ ਹੁਣ ਕਿਸਾਨ ਦੁਬਾਰਾ ਵੀ ਆਪਣਾ ਇਸ ਮਾਰ ਦੇ ਵਿੱਚ ਆ ਚੁੱਕੇ ਹਨ ਤੇ ਇਹਨਾਂ ਦੀ ਫਿਰ ਮੰਗ ਕੀਤੀ ਹੈ ਕਿ 30,000 ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਜਿਹੜੀ ਬੀਤੀ ਰਾਤ ਤੂਫਾਨ ਦੇ ਨਾਲ ਫਸਲਾਂ ਨੂੰ ਨੁਕਸਾਨ ਹੋਇਆ ਉਹਦਾ ਇਹਨਾਂ ਵੱਲੋਂ ਆਪਣਾ ਸਰਕਾਰਾਂ ਵੱਲੋਂ ਮੁਆਵਜ਼ਾ ਦਿੱਤਾ ਜਾਵੇ। Summer News ਲਈ ਬਠਿੰਡਾ ਤੋਂ ਜਸਕਰਨ ਦੀ ਰਿਪੋਰਟ।